ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਮੈਂ ਸ਼ਰਟ ਕਟਿੰਗ ਕਰ ਰਹੀ ਹਾਂ ਜੀ ਅੱਜ। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਤੁਹਾਡੇ ਕੰਮ ਦੀ ਗੱਲ ਦੱਸਾਂਗੇ। ਦੇਖੋ, ਪਹਿਲਾਂ ਆਪਾਂ ਸ਼ਰਟ ਦਾ ਜਿਵੇਂ ਨਾਰਮਲ ਕਟਿੰਗ ਕਰਦੇ ਹੁੰਦੇ ਆ, ਤੀਰਾ ਨਾਪ ਲਾਂਗੇ ਜੀ। ਜਿਹੜਾ ਆਪਣਾ ਉੱਚਾ ਨੀਵਾਂ ਕੱਪੜਾ, ਉੱਥੋਂ ਆਪਾਂ ਸਿੱਧਾ ਨਿਸ਼ਾਨ ਲਾ ਲਾਂਗੇ ਵੀ ਇੰਨਾ ਕੱਪੜਾ ਇਹ ਆਪਾਂ ਨੇ ਕਟਿੰਗ ਕਰਨੀ ਹੈਗੀ। ਇੱਥੋਂ ਆਪਾਂ ਇਸ ਤੋਂ ਨੀਚੇ ਜਿੰਨਾ ਵੀ ਆਪਾਂ ਨੇ ਤੀਰਾ ਲੈਣਾ ਗਾ, ਤੀਰੇ ਦਾ ਨਿਸ਼ਾਨ ਲਾ ਲਿਆ, ਮੋਢੇ ਦਾ ਲਾ ਲਿਆ ਅਤੇ ਫਿਟਿੰਗ ਦਾ ਲਾ ਲਿਆ। ਉਹ ਨਿਸ਼ਾਨ ਉਵੇਂ ਲੱਗਣਗੇ। ਕਈ ਵਾਰੀ ਆਪਣਾ ਕੀ ਹੁੰਦਾ, ਜਦੋਂ ਸ਼ਰਟ ਪਾਉਂਦੇ ਆ ਹੈ ਨਾ, ਮੋਢੇ ਆਪਣਾ ਗਲਾ ਵੀ ਬਾਹਰ ਨੂੰ ਜ ਚਲਿਆ ਜਾਂਦਾ ਮੋਢੇ ਵਾਲੀ ਸਾਈਡ, ਫਿਰ ਆਪਣਾ ਤੀਰਾ ਗਿਰਨ ਲੱਗ ਜਾਂਦਾ, ਕਈ ਵਾਰੀ ਖਿੱਚ ਮਾਰਨ ਲੱਗ ਜਾਂਦਾ। ਉਹਦੇ ਲਈ ਵੀ ਤੁਹਾਨੂੰ ਇੱਕ ਟ੍ਰਿਕ ਦੱਸੂੰਗੀ ਮੈਂ। ਬਿਲਕੁਲ ਸੌਖੀ ਜਿਹੀ ਗੱਲ ਹੈ ਜੀ ਇਹ, ਪਰ ਤੁਹਾਨੂੰ ਮੈਂ ਇਹ ਕਰਕੇ ਦਿਖਾਉਂਗੀ ਵੀ ਕਿਵੇਂ ਇਹਦੇ ਨਾਲ ਕੀ ਨੁਕਸ ਹੋ ਸਕਦਾ ਗਾ, ਕਿਵੇਂ ਤੁਸੀਂ ਇਹ ਕੱਢਣਾ ਗਾ। ਅਤੇ ਜਿਹੜੀ ਆਪਾਂ ਉੱਪਰੋਂ ਕੰਧੇ ਤੋਂ ਦੇਖੋ ਇਹ ਕਾਟ ਪਾਉਂਦੇ ਹਾਂ, ਕਈ ਮੇਰੀਆਂ ਭੈਣਾਂ ਚਾਹੇ ਗਲਾ ਵੱਡਾ ਹੋਵੇ ਚਾਹੇ ਛੋਟਾ ਹੋਵੇ, ਇਹ ਸਾਈਡ ਤੋਂ ਜਿੱਥੋਂ ਆਪਾਂ ਮੋਢੇ ਦੀ ਕਟਿੰਗ ਕਰਦੇ ਹਾਂ ਜਿਹੜੀ ਸਾਈਡ ਤੋਂ, ਉਹ ਸਾਈਡ ਤੋਂ ਅੱਧੇ ਇੰਚ ਦੀ ਕਾਟ ਸਾਰੇ ਸੂਟਾਂ 'ਚ ਹੀ ਪਾ ਦਿੰਦੇ ਹਾਂ ਆਪਾਂ। ਉਹ ਬਿਲਕੁਲ ਗਲਤ ਹੈ ਜੀ। ਹਰੇਕ ਸੂਟ ਦੇ ਵੀ ਇਹ ਵੀ ਹਰੇਕ ਨਾਪ 'ਤੇ ਜਾਂ ਗਲੇ ਦੇ ਹਿਸਾਬ ਨਾਲ ਕਾਟ ਪੈਂਦੀ ਹੈਗੀ। ਵੀ ਐ ਨਹੀਂ ਹੈਗਾ ਵੀ ਆਪਾਂ ਨੇ ਜਦੋਂ ਵੀ ਇਹ ਵਾਲੇ ਮੋਢੇ ਜਦੋਂ ਆਪਾਂ ਕਟਿੰਗ ਕਰਦੇ ਹਾਂ, ਇੱਧਰੋਂ ਕਾਟ ਪਾਉਂਦੇ ਹਾਂ ਨਾ, ਇਹ ਕਾਟ ਨਾ ਪਾਇਆ ਕਰੋ ਜੀ। ਇਹ ਵੀ ਤੁਹਾਨੂੰ ਅੱਗੇ ਦੱਸੂੰਗੀ, ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਇਹ ਤੁਹਾਨੂੰ ਮੈਂ ਦਿਖਾਉਂਗੀ ਵੀ, ਦੱਸੂੰਗੀ ਵੀ ਵੀ ਆਪਾਂ ਕਿਵੇਂ ਪਾਈਏ। ਇਹ ਦੇਖੋ ਜੀ, ਮੈਂ ਹੁਣ ਇੱਥੋਂ ਕੋਈ ਕਾਟ ਨਹੀਂ ਪਾਈ, ਦੇਖੋ ਸਿੱਧਾ ਤੀਰਾ ਕਟਿੰਗ ਕੀਤਾ ਗਾ, ਕੋਈ ਵੀ ਕਾਟ ਨਹੀਂ ਪਾਈ ਆਪਾਂ ਨੇ ਇੱਥੋਂ। ਇਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਜੀ ਵੀ ਇਹ ਪੂਰੀ ਵੀ ਕਾਟ ਕਿਵੇਂ ਪੈਂਦੀ ਹੈਗੀ। ਇਹ ਆਪਾਂ ਨੇ ਪਹਿਲਾਂ ਸਿੱਧਾ ਤੀਰਾ ਕਟਿੰਗ ਕਰ ਲਿਆ। ਇਹ ਕਾਟ ਪੈਂਦੀ ਹੈ ਜੀ ਗਲੇ ਦੇ ਹਿਸਾਬ ਨਾਲ। ਜਦੋਂ ਤੁਸੀਂ ਜੇਕਰ ਤੁਹਾਡਾ ਵੀ ਵੱਡਾ ਗਲਾ ਗਾ, ਤੁਸੀਂ ਫੇਰ ਵੀ ਇੱਧਰਲੀ ਸਾਈਡ ਤੋਂ ਕਾਟ ਪਾਏ ਪਾਤੀ। ਇਹ ਹਮੇਸ਼ਾ ਕੀ ਕਰਦੇ ਹਾਂ ਆਪਾਂ, ਇੱਧਰਲੇ ਕਿਨਾਰੇ ਜਿਹੜੀ ਸਾਈਡ ਤੋਂ ਆਪਾਂ ਨੇ ਬਾਹਾਂ ਦਾ ਦੇਖੋ ਮੋਢਾ ਰੱਖਿਆ ਗਾ, ਉੱਧਰਲੀ ਸਾਈਡ ਤੋਂ ਆਪਾਂ ਅੱਧੇ ਇੰਚ ਦੀ ਕਾਟ ਹਰੇਕ ਸੂਟ 'ਤੇ ਪਾ ਲੈਂਦੇ ਹਾਂ। ਉਹਦੇ ਨਾਲ ਆਪਣਾ ਗਲਾ ਉੱਪਰੋਂ ਫੁੱਲਿਆ ਜਿਹਾ ਰਹਿੰਦਾ ਗਾ। ਇਹ ਇਸ ਦਾ ਕਾਰਨ ਇਹੀ ਹੈ ਜੀ, ਇਹ ਜਿਹੜੀ ਕਾਟ ਪਾਉਂਦੇ ਆਂਗੇ। ਇਹ ਦੇਖੋ ਜੀ, ਇਹ ਫਰੰਟ ਗਲੇ ਦੇ ਹਿਸਾਬ ਨਾਲ ਨਹੀਂ ਪੈਂਦੀ ਕਾਟ, ਇਹ ਆਪਣੇ ਬੈਕ ਗਲੇ ਦੇ ਹਿਸਾਬ ਨਾਲ ਪੈਂਦੀ ਹੈ। ਆਪਾਂ ਕੀ ਕਰਦੇ ਹਾਂ, ਚਾਹੇ ਬੈਕ ਗਲਾ ਆਪਣਾ ਛੋਟਾ ਚਾਹੇ ਵੱਡਾ, ਇੱਥੋਂ ਇੰਨੀ ਕਾਟ ਪਾ ਦਿੰਦੇ ਹਾਂ, ਹੈ ਨਾ। ਇਹ ਕਾਟ ਨਾ ਪਾਇਆ ਕਰੋ ਜੀ। ਇਹ ਅੱਜ ਦੀ ਵੀਡੀਓ ਤੁਹਾਨੂੰ ਮੈਂ ਇਸੇ ਗੱਲ ਲਈ ਬਣਾਈ ਹੈਗੀ।
ਇਹ ਕਾਟ ਪਾਉਣੀ ਕੋਈ ਜ਼ਰੂਰੀ ਨਹੀਂ ਹੁੰਦੀ ਵੀ ਆਪਾਂ ਨੇ ਜ਼ਰੂਰ ਇਹ ਕਾਟ ਪਾਉਣੀ ਹੈ। ਜੇਕਰ ਇਹ ਕਾਟ ਪਾਉਣੀ ਹੈ ਤਾਂ ਵੀ ਇਹਦੀਆਂ ਕੁਝ ਖਾਸ ਗੱਲਾਂ ਨੇ। ਜੇ ਤੁਸੀਂ ਤੁਹਾਡਾ ਬੈਕ ਗਲਾ ਵੱਡਾ ਰੱਖ ਰਹੇ ਹੋਗੇ, ਜਿਵੇਂ ਅੱਠ ਇੰਚ, ਸੱਤ ਇੰਚ, ਤਾਂ ਤਾਂ ਤੁਸੀਂ ਪਾਓ ਜੀ ਗਲੇ ਵਾਲੀ ਸਾਈਡ ਤੋਂ ਕਾਟ। ਜਿਵੇਂ ਆਪਣਾ ਬੈਕ ਗਲਾ ਮੰਨ ਲਓ ਨੌਂ ਇੰਚ ਹੈ, ਮੈਂ ਇਹ ਜਿਹੜਾ ਸੂਟ ਬਣਾ ਰਹੀ ਹਾਂ ਇਹਦਾ ਬੈਕ ਗਲਾ ਅੱਠ ਇੰਚ ਹੈ, ਇਹਦੇ ਮੈਂ ਇੱਧਰੋਂ ਕਾਟ ਪਾਤੀ ਮੋਢੇ ਵਾਲੀ ਸਾਈਡ ਤੋਂ, ਇਹ ਤਾਂ ਫਿਰ ਇਸ ਤੋਂ ਵੀ ਬਾਹਰ ਮੋਢਾ ਉਹਨਾਂ ਦਾ ਨੀਚੇ ਗਿਰੂਗਾ। ਜੇਕਰ ਮੈਂ ਕਾਟ ਪਾਉਂਦੀ ਹਾਂ ਗਲੇ ਵਾਲੀ ਸਾਈਡ 'ਚੋਂ ਘਟਾਉਂਦੀ ਹਾਂ, ਤਾਂ ਇਹ ਮੋਢਾ ਉਹਨਾਂ ਦਾ ਬਿਲਕੁਲ ਸਹੀ ਰਹੂਗਾ। ਜੇਕਰ ਤੁਹਾਡਾ ਗਲਾ ਪਿਛਲਾ ਪੰਜ ਇੰਚ ਤੱਕ ਹੈ ਤਾਂ ਤੁਸੀਂ ਉਹਦੇ ਵਿੱਚ ਕੋਈ ਕਾਟ ਨਾ ਪਾਓ, ਦੋਨੋਂ ਸਾਈਡ ਤੋਂ, ਨਾ ਗਲੇ ਵਾਲੀ ਸਾਈਡ ਡਾਊਨ ਰੱਖੋ, ਨਾ ਤੁਸੀਂ ਮੋਢੇ ਵਾਲੀ ਸਾਈਡ ਡਾਊਨ ਰੱਖੋ। ਪੰਜ ਇੰਚ ਗਲੇ ਤੱਕ ਕੋਈ ਕਾਟ ਪਾਉਣ ਦੀ ਜ਼ਰੂਰਤ ਨਹੀਂ ਜੀ। ਜੇ ਤੁਹਾਡਾ ਗਲਾ ਬੈਕ, ਜਿਹੜਾ ਬੈਕ ਗਲਾ ਉਹ ਤੁਸੀਂ ਤਿੰਨ ਇੰਚ, ਸਾਢੇ ਤਿੰਨ ਇੰਚ ਜਾਂ ਦੋ ਇੰਚ ਰੱਖ ਰਹੇ ਹੋ, ਤਾਂ ਮੋਢੇ ਵਾਲੀ ਸਾਈਡ ਤੋਂ ਅੱਧਾ ਇੰਚ ਦੀ ਕਾਟ ਪਾ ਦਿਓ। ਹੁਣ ਇਹਨਾਂ ਦਾ ਗਲਾ ਜੀ ਜਿਹੜਾ ਅੱਠ ਇੰਚ ਹੈ, ਇਸ ਕਰਕੇ ਆਪਾਂ ਗਲੇ ਵਾਲੀ ਸਾਈਡ ਕਾਟ ਪਾਵਾਂਗੇ ਜੀ। ਇੱਧਰਲੀ ਸਾਈਡ ਡਾਊਨ ਕਰਾਂਗੇ ਆਪਾਂ, ਮੋਢੇ ਵਾਲੀ ਸਾਈਡ ਡਾਊਨ ਨਹੀਂ ਕਰਦੇ, ਗਲੇ ਵਾਲੀ ਡਾਊਨ ਕਰਾਂਗੇ। ਇਹਦੇ ਨਾਲ ਕੀ ਹੈ, ਆਪਣਾ ਜਿਹੜਾ ਗਲਾ ਉਹਨਾਂ ਦਾ ਜਦੋਂ ਵੱਡਾ ਗਲਾ ਹੋ ਗਿਆ ਉਹਨਾਂ ਦਾ, ਇਹ ਜਿਹੜਾ ਮੋਢੇ ਨੇ ਬਾਹਰ ਨਹੀਂ ਜਾਊਗਾ, ਉਹਨਾਂ ਦਾ ਤੀਰਾ ਅੰਦਰ ਨੂੰ ਹੀ ਰਹੂਗਾ, ਉਹਨਾਂ ਦੇ ਜਿਹੜਾ ਤੀਰਾ ਉਹ ਨਹੀਂ ਗਿਰੂਗਾ, ਆਪਾਂ ਨੂੰ ਇਹ ਦਿੱਕਤ ਨਹੀਂ ਆਊਗੀ। ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਘਰੇ ਸਟਿਚਿੰਗ ਕਰਦੀਆਂ ਨੇ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਹੈਗਾ ਵੀ ਆਪਾਂ ਨੇ ਜਿਹੜੀ ਇਹ ਕਾਟ ਹੈ ਆਪਾਂ ਹਰੇਕ ਸੂਟ ਦੇ ਵਿੱਚ ਹੀ ਚੱਕ ਕੇ ਪਾ ਦਿੰਦੇ ਹਾਂ। ਇਹ ਕੋਈ ਜ਼ਰੂਰੀ ਨਹੀਂ ਹੁੰਦੀ ਜੀ। ਜੇਕਰ ਤੁਹਾਡਾ ਜਿਹੜਾ ਪਿਛਲਾ ਗਲਾ ਗਾ ਪੰਜ ਇੰਚ ਤੱਕ ਹੈ, ਛੇ ਇੰਚ ਤੱਕ ਵੀ ਹੈ, ਤਾਂ ਤੁਸੀਂ ਇਹਦੇ ਵਿੱਚ ਕਾਟ ਹੀ ਨਾ ਪਾਓ, ਇਹਨੂੰ ਸਿੱਧੇ ਹੀ ਰੱਖੋ ਤੀਰੇ ਨੂੰ। ਜੇਕਰ ਤੁਹਾਡਾ ਵੀ ਛੋਟਾ ਗਲਾ ਗਾ ਤਾਂ ਤੁਸੀਂ ਜਿਹੜੇ ਆਪਣੇ ਮੋਢੇ ਵਾਲੀ ਸਾਈਡ ਹੁੰਦੀ ਆ ਉੱਧਰੋਂ ਅੱਧੇ ਇੰਚ ਦੀ ਕਾਟ ਪਾ ਦਿਓ। ਜੇਕਰ ਤੁਹਾਡਾ ਚਾਰ ਇੰਚ ਤੱਕ ਗਲਾ, ਦੋ ਤੋਂ ਲਾ ਕੇ ਚਾਰ ਇੰਚ ਤੱਕ ਗਲਾ, ਤਾਂ ਤੁਸੀਂ ਮੋਢੇ ਵਾਲੀ ਸਾਈਡ ਕਾਟ ਪਾ ਦਿਓ। ਜੇਕਰ ਤੁਹਾਡਾ ਵੀ ਜਿਹੜਾ ਗਲਾ ਪਿਛਲਾ ਉਹ ਅੱਠ ਨੌ ਇੰਚ ਵੀ ਜਿੰਨਾ ਵੀ ਜਿੰਨਾ ਜ਼ਿਆਦਾ ਤੁਸੀਂ ਡੀਪ ਰੱਖੋਗੇ ਵੀ ਉਨਾ ਡੀਪ ਹੈਗਾ, ਤਾਂ ਤੁਸੀਂ ਗਲੇ ਵਾਲੀ ਸਾਈਡ ਤੋਂ ਡਾਊਨ ਕਰੋ ਜੀ ਇਹਨੂੰ। ਤਾਂ ਮੋਢੇ ਵਾਲੀ ਸਾਈਡ ਕਰੋਗੇ ਤਾਂ ਤਾਂ ਉਹ ਤੁਹਾਡਾ ਜਿਹੜਾ ਸ਼ਰਟ ਹੈ ਉਹ ਸਾਰੀ ਬਾਹਰ ਨੂੰ ਜਾਊਗੀ। ਇਹ ਤੁਸੀਂ ਦੇਖ ਸਕਦੇ ਹੋ। ਇਹ ਹੁਣ ਦੇਖੋ ਗਲੇ ਵਾਲੀ ਸਾਈਡ ਡਾਊਨ ਹੈ ਇਹਦੀ, ਮੋਢੇ ਵਾਲੀ ਸਾਈਡ ਨਹੀਂ ਡਾਊਨ ਹੈਗੀ ਜੀ। ਜੇਕਰ ਇੱਧਰੋਂ ਉੱਪਰ ਚੱਕਿਆ ਜਾਂਦਾ ਫਿਰ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਜਦੋਂ ਆਪਣਾ ਕੱਪੜਾ ਇੱਧਰੋਂ ਵੱਧ ਹੋਊਗਾ ਤਾਂ ਉਹਨੇ ਮੋਢੇ ਵਾਲੀ ਸਾਈਡ ਨੂੰ ਬਾਹਰ ਨਿਕਲਣਾ ਗਾ। ਹੁਣ ਇਹ ਅੰਦਰ ਹੀ ਰਹੂਗਾ ਜੀ, ਬਿਲਕੁਲ ਆਪਣੀ ਵੀ ਜਿਵੇਂ ਕੰਧੇ 'ਤੇ ਰਹੂਗਾ। ਬਾਕੀ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਜੀ ਤੇ ਦੱਸਿਓ ਵੀ ਤੁਹਾਨੂੰ ਕਿਹਨੂੰ ਕਿਹਨੂੰ ਇਹ ਗੱਲ ਪਹਿਲਾਂ ਪਤਾ ਸੀ, ਕਿਉਂਕਿ ਇਹ ਜਿਹੜੀਆਂ ਮੇਰੀਆਂ ਭੈਣਾਂ ਵੀ ਵਧੀਆ ਸਿਲਾਈ ਦਾ ਕੰਮ ਕਰਦੀਆਂ ਨੇ ਉਹਨਾਂ ਨੂੰ ਸਾਰੀਆਂ ਨੂੰ ਇਹ ਚੀਜ਼ ਬਾਰੇ ਪਤਾ। ਤੇ ਬਾਕੀ ਭੈਣਾਂ ਨਾਲ ਵੀ ਜ਼ਰੂਰ ਸ਼ੇਅਰ ਕਰ ਦਿਓ ਜੀ, ਤਾਂ ਕਿ ਉਹਨਾਂ ਦੇ ਇਹ ਵੀਡੀਓ ਕੰਮ ਆ ਸਕੇ। ਤੇ ਜਦੋਂ ਵੀ ਤੁਸੀਂ ਆਪਣਾ ਸੂਟ ਕਟਿੰਗ ਕਰਦੇ ਹੁੰਦੇ ਹੋ ਇਹ ਟ੍ਰਿਕ ਜ਼ਰੂਰ ਅਪਣਾਇਓ ਜੀ। ਧੰਨਵਾਦ ਜੀ।